ਫਿਰ ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਨਾਲ ਇਸ ਸਥਾਨ ਤੇ ਆ ਗਏ ਸੀਗੇ ਤੇ ਇਸ ਸਥਾਨ ਤੇ ਜਿਹੜਾ ਅੱਠ ਪੋਹ ਨੂੰ ਬਹੁਤ ਘਮਸਾਨ ਦਾ ਯੁੱਧ ਹੋਇਆ ਸੀ, ਜਿਹੜੀਆਂ ਮੁਗਲ ਫੌਜਾਂ ਸੀ ਅਤੇ ਪਹਾੜੀ ਰਾਜੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਯਾਤਰਾ ਕਰ ਰਹੇ ਹਾਂ ਜੀ ਸਫਰੇ ਸ਼ਹਾਦਤ ਮਾਰਗ ਦੇ ਉੱਪਰ। ਪਿਛਲੀ ਵੀਡੀਓ ਦੇ ਵਿੱਚ ਆਪਾਂ ਉਹ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ ਜਿਹੜੇ ਸਥਾਨਾਂ ਤੇ ਸ੍ਰੀ Guru Gobind Singh ji ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਿੱਛੋਂ ਜਿਹੜੇ ਜਿਹੜੇ ਸਥਾਨਾਂ ਤੇ ਗੁਰੂ ਸਾਹਿਬ ਰੁਕੇ ਸੀਗੇ, ਜਿਵੇਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਸ੍ਰੀ Guru Gobind Singh ji ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀਗਾ। ਸ੍ਰੀ Guru Gobind Singh ji ਵੱਡੇ ਸਾਹਿਬਜ਼ਾਦਿਆਂ ਸਮੇਤ ਅਤੇ ਕੁਝ ਸਿੰਘਾਂ ਸਮੇਤ ਸ੍ਰੀ Chamkaur sahib ਵਾਲੇ ਪਾਸੇ ਨੂੰ ਆ ਗਏ ਸੀ ਅਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਪਰਿਵਾਰ ਨਾਲੋਂ ਵਿਛੜ ਕੇ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ ਅਤੇ ਮਾਤਾ ਸਾਹਿਬ ਕੌਰ ਜੀ ਪਰਿਵਾਰ ਨਾਲੋਂ ਵਿਛੜ ਕੇ ਦਿੱਲੀ ਵਾਲੇ ਪਾਸੇ ਨੂੰ ਚਲੇ ਗਏ ਸੀਗੇ। ਅਤੇ ਆਪਾਂ ਅੱਜ ਪਹੁੰਚੇ ਹਾਂ ਜੀ Chamkaur sahib ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Chamkaur sahib ਦੇ ਜਿਹੜੇ ਇਤਿਹਾਸਿਕ ਸਥਾਨ ਨੇ, ਗੁਰਦੁਆਰਾ ਗੜ੍ਹੀ ਸਾਹਿਬ ਅਤੇ ਗੁਰਦੁਆਰਾ ਕਤਲਗੜ੍ਹ ਸਾਹਿਬ, ਇਹ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ ਅਤੇ ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਵੱਡੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਉਹ ਸ਼ਹੀਦੀਆਂ ਹੋਈਆਂ, Chamkaur di jang ਦਾ ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ। ਇੱਧਰ ਪਿਛਲੇ ਵਾਲੇ ਪਾਸੇ ਨੇ ਜੀ ਗੁਰਦੁਆਰਾ ਗੜ੍ਹੀ ਸਾਹਿਬ ਤੇ ਚੱਲਦੇ ਹਾਂ, ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ Chamkaur sahib ਦੇ ਵਿੱਚ ਜਿਹੜੀ ਉਹ ਜੰਗ ਹੋਈ ਸੀ। ਸਾਹਮਣੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ। ਤੇ ਇਹ ਜਿਹੜੇ ਗੁਰਦੁਆਰਾ ਸਾਹਿਬ ਨੇ ਕੱਚੀ ਗੜ੍ਹੀ ਸਾਹਿਬ, ਜਦੋਂ ਸ੍ਰੀ Guru Gobind Singh ji ਦਾ ਪਰਿਵਾਰ ਨਾਲੋਂ ਵਿਛੋੜਾ ਹੋਇਆ, ਜਿੱਥੇ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਨੇ ਸਰਸਾ ਨਦੀ ਤੋਂ ਪਰਿਵਾਰ ਨਾਲੋਂ ਵਿਛੜ ਕੇ ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਸਮੇਤ ਅਤੇ ਕੁਝ ਸਿੰਘਾਂ ਸਮੇਤ ਇਸ ਸਥਾਨ ਤੇ ਆ ਜਾਂਦੇ ਨੇ ਤੇ ਇਸ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਜੀ ਆ ਕੇ ਜਿਹੜਾ ਉਹ ਰੁਕੇ ਸੀਗੇ। ਇਹ ਸਾਹਮਣੇ ਜਿਹੜੇ ਹੋਏ ਕੱਚੀ ਗੜ੍ਹੀ ਹੈ ਤੇ ਦਰਬਾਰ ਸਾਹਿਬ ਨੇ। ਪਹਿਲਾਂ ਆਪਾਂ ਸਾਰਾ ਇਤਿਹਾਸ ਇਹ ਸਥਾਨ ਦਾ ਪੜ੍ਹਦੇ ਹਾਂ। ਇਸ ਬੋਰਡ ਦੇ ਉੱਪਰ ਸਾਰਾ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ, ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ, ਸ਼੍ਰੀ Chamkaur sahib. ਇਹ ਉਹ ਪਵਿੱਤਰ ਅਸਥਾਨ ਹੈ ਜਿੱਥੇ ਸਾਹਿਬੇ ਕਮਾਲ ਸ਼੍ਰੀ Guru Gobind Singh ji ਨੇ ਸ਼੍ਰੀ ਅਨੰਦਪੁਰ ਸਾਹਿਬ ਛੱਡਣ ਉਪਰੰਤ ਸੱਤ ਪੋਹ ਬਿਕਰਮੀ ਸਤਾਰਾਂ ਸੌ ਇਕਾਹਠ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਸ਼੍ਰੀ Chamkaur sahib ਦੀ ਧਰਤੀ ਤੇ ਆਪਣੇ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਅਤੇ ਚਾਲੀ ਸਿੰਘਾਂ ਸਮੇਤ ਬਾਗ ਵਿੱਚ ਵਿੱਚ ਉਤਾਰਾ ਕੀਤਾ। ਇੱਥੋਂ ਗੁਰੂ ਜੀ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਉੱਚੇ ਥਾਂ ਅਟਾਰੀ ਵਾਲੇ ਹਵੇਲੀ ਦੇ ਮਾਲਕ ਰਾਏ ਜਗਤ ਸਿਉਂ ਅਤੇ ਰੂਪ ਚੰਦ ਨਾਲ ਗੜ੍ਹੀ ਲੈਣ ਸੰਬੰਧੀ ਰਾਬਤਾ ਕੀਤਾ। ਇਹਨਾਂ ਦੋਵਾਂ ਭਰਾਵਾਂ ਨੇ ਹਵੇਲੀ ਜਾਣੀ ਕਿ ਗੜ੍ਹੀ ਗੁਰੂ ਜੀ ਨੂੰ ਸੌਂਪ ਦਿੱਤੀ ਅਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ। ਗੁਰੂ ਜੀ ਨੇ ਹਵੇਲੀ ਨੂੰ ਛੋਟੀ ਗੜ੍ਹੀ ਦਾ ਰੂਪ ਦਿੱਤਾ ਅਤੇ ਮੋਰਚਾਬੰਦੀ ਕੀਤੀ। ਗੜ੍ਹੀ ਦੇ ਚਾਰੇ ਪਾਸੇ ਅੱਠ ਅੱਠ ਸਿੰਘ ਤੈਨਾਤ ਕੀਤੇ। ਰਾਤ ਨੂੰ ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ। ਅੱਠ ਪੋਹ ਨੂੰ ਦਿਨ ਵਿੱਚ ਘਮਸਾਨ ਦਾ ਯੁੱਧ ਹੋਇਆ, ਜਿਸ ਵਿੱਚ ਗੁਰੂ ਸਾਹਿਬ ਜੀ ਦੇ ਦੋ ਵੱਡੇ Sahibjade baba Ajit Singh ji, ਬਾਬਾ ਜੁਝਾਰ ਸਿੰਘ ਜੀ, ਤਿੰਨ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਸਮੇਤ ਕਈ ਸਿੰਘ ਸ਼ਹੀਦ ਹੋ ਗਏ। ਪਰ ਮੁਗਲ ਫੌਜਾਂ ਗੜ੍ਹੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਨੂੰ ਪੰਜ ਸਿੰਘਾਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਕਿ ਤੁਸੀਂ ਗੜ੍ਹੀ ਨੂੰ ਛੱਡ ਕੇ ਚਲੇ ਜਾਵੋ। ਗੁਰੂ ਜੀ ਨੇ ਪੰਜ ਸਿੰਘਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਦੇ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਸਮੇਤ ਗੜ੍ਹੀ ਵਿੱਚੋਂ ਨਿਕਲ ਗਏ। ਉੱਚੇ ਥਾਂ ਜਾ ਕੇ ਗੁਰੂ ਜੀ ਨੇ ਤਾੜੀ ਮਾਰਦੇ ਹੋਏ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ। ਅੱਗੋਂ ਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਚਾਲੇ ਪਾ ਦਿੱਤੇ। ਅਗਲੇ ਦਿਨ ਨੌ ਪੋਹ ਨੂੰ ਗੜ੍ਹੀ ਅੰਦਰ ਮੁਗਲਾਂ ਦੇ ਨਾਲ ਲੋਹਾ ਲੈਂਦੇ ਹੋਏ ਭਾਈ ਸੰਗਤ ਸਿੰਘ, ਭਾਈ ਕੋਠਾ ਸਿੰਘ ਅਤੇ ਭਾਈ ਮਦਨ ਸਿੰਘ ਜੀ ਸ਼ਹੀਦ ਹੋ ਗਏ। ਇਹ ਸਾਰਾ ਇਤਿਹਾਸ ਇਸ ਬੋਰਡ ਦੇ ਉੱਪਰ ਲਿਖਿਆ ਹੋਇਆ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਦਾ। ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਹਾਂ। ਤੇ ਅੱਠ ਪੋਹ ਦੇ ਦਿਨ ਇੱਥੇ ਜਿਹੜਾ ਉਹ ਘਮਸਾਨ ਦਾ ਯੁੱਧ ਹੋਇਆ ਸੀ। ਛੇ ਪੋਹ ਨੂੰ ਸ਼੍ਰੀ Guru Gobind Singh ji ਨੇ ਜਿਹੜਾ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਅਤੇ ਸੱਤ ਪੋਹ ਦੀ ਸਵੇਰ ਨੂੰ ਜਿਹੜਾ ਉਹ ਸ਼੍ਰੀ Guru Gobind Singh ji ਦਾ ਪਰਿਵਾਰ ਨਾਲੋਂ ਵਿਛੋੜਾ ਪਿਆ ਸੀ ਸਰਸਾ ਨਦੀ ਦੇ ਕੰਢੇ। ਫਿਰ ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਨਾਲ ਇਸ ਸਥਾਨ 'ਤੇ ਆ ਗਏ ਸੀਗੇ ਤੇ ਇਸ ਸਥਾਨ 'ਤੇ ਜਿਹੜਾ ਅੱਠ ਪੋਹ ਨੂੰ ਬਹੁਤ ਘਮਸਾਨ ਦਾ ਯੁੱਧ ਹੋਇਆ ਸੀ, ਕਿਉਂਕਿ ਜਦੋਂ ਤੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਜਿਹੜੀਆਂ ਮੁਗਲ ਫੌਜਾਂ ਸੀ ਅਤੇ ਪਹਾੜੀ ਰਾਜੇ ਸੀ ਉਹ Guru Gobind Singh ji ਦਾ ਪਿੱਛਾ ਕਰ ਰਹੇ ਸੀਗੇ ਤੇ ਸਰਸਾ ਨਦੀ ਦੇ ਕੰਢੇ 'ਤੇ ਵੀ ਯੁੱਧ ਹੋਇਆ ਸੀ। ਫਿਰ ਉਸ ਤੋਂ ਬਾਅਦ 'ਚੋਂ ਉਹਨਾਂ ਨੇ ਪਿੱਛਾ ਕਰਦੇ ਕਰਦੇ ਇਹ ਸਥਾਨ 'ਤੇ ਪਹੁੰਚ ਗਏ ਸੀ ਅਤੇ ਗੜ੍ਹੀ ਨੂੰ ਜਿਹੜਾ ਉਹ ਘੇਰਾ ਪਾ ਲਿਆ ਸੀ ਤੇ ਅੱਠ ਪੋਹ ਨੂੰ ਇੱਥੇ ਘਮਸਾਨ ਦਾ ਯੁੱਧ ਹੋਇਆ ਅਤੇ ਜਦੋਂ ਯੁੱਧ ਹੋਇਆ ਫਿਰ ਉਹਦੇ 'ਚ ਵੱਡੇ Sahibjade baba Ajit Singh ji ਅਤੇ ਬਾਬਾ ਜੁਝਾਰ ਸਿੰਘ ਜੀ ਉਹ ਜਿਹੜੇ ਸ਼ਹੀਦੀਆਂ ਪਾ ਗਏ ਸੀਗੇ ਅਤੇ ਕੁਝ ਸਿੰਘ, ਤੇ ਇੱਥੇ ਚਾਲੀ ਸਿੰਘਾਂ ਦੇ ਸਮੇਤ ਗੁਰੂ ਸਾਹਿਬ ਪਹੁੰਚੇ ਸੀਗੇ ਇਹ ਸਥਾਨ 'ਤੇ। ਤੇ ਆਪਾਂ ਚੱਲਦੇ ਹਾਂ, ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾਉਂਦੇ ਆ ਜੀ ਇਹ ਸਥਾਨ ਦੇ। ਉੱਧਰ ਉੱਪਰ ਲਿਖਿਆ ਹੋਇਆ ਜੀ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ। ਇਹ ਜਿਹੜੀ ਗੜ੍ਹੀ ਸੀਗੀ ਇੱਥੇ Chamkaur sahib ਦੇ ਰਹਿਣ ਵਾਲੇ ਸੀਗੇ, ਉਹਨਾਂ ਦੀ ਹਵੇਲੀ ਹੁੰਦੀ ਸੀ। ਫਿਰ ਗੁਰੂ ਸਾਹਿਬ ਨੇ ਬੇਨਤੀ ਕਰਕੇ ਜਿਹੜੀ ਗੜ੍ਹੀ ਉਹਨਾਂ ਤੋਂ ਲਈ ਸੀ। ਤੇ ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਜਿਹੜੇ ਉਹ ਕਰਦੇ ਹਾਂ ਇਹ ਸਥਾਨ ਦੇ। ਇਹ ਜਿਹੜੀ ਕੱਚੀ ਗੜ੍ਹੀ ਹੁੰਦੀ ਸੀ ਉਹ ਸਮੇਂ ਦੇ ਵਿੱਚ ਬਹੁਤ ਬਹੁਤ ਉੱਚੀ ਥਾਂ 'ਤੇ ਸੀਗੀ। ਹੁਣ ਵੀ ਇਹ ਜਿਹੜੇ ਗੁਰਦੁਆਰਾ ਸਾਹਿਬ ਨੇ ਬਹੁਤ ਉੱਚੀ ਥਾਂ 'ਤੇ ਨੇ ਤੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ ਇਹ ਸਥਾਨ 'ਤੇ। ਤੇ ਇਤਿਹਾਸ ਵਿੱਚ ਦੱਸਿਆ ਜਾਂਦਾ ਵੀ ਜਦੋਂ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਇਸ ਗੜ੍ਹੀ ਨੂੰ ਘੇਰਾ ਪਾਇਆ ਤਾਂ ਦਸ ਲੱਖ ਦੀ ਫੌਜ ਸੀ, ਮੁਗਲਾਂ ਤੇ ਪਹਾੜੀ ਰਾਜਿਆਂ ਦੀ ਫੌਜ ਸੀ ਜਿਹੜੀ ਉਹ ਦਸ ਲੱਖ ਦੀ ਫੌਜ ਸੀ, ਉਹਨਾਂ ਦਾ ਮੁਕਾਬਲਾ ਜਿਹੜਾ ਉਹ ਚਾਲੀ ਸਿੰਘਾਂ ਨੇ ਕਰਿਆ ਸੀ। ਇਹ ਸਾਹਮਣੇ ਦਰਬਾਰ ਸਾਹਿਬ ਨੇ, ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ ਦਰਬਾਰ ਸਾਹਿਬ ਦੇ।
ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਆ ਪੁਰਾਤਨ ਸ਼ਸਤਰ ਜਿਹੜੇ ਉਹ ਸੁਸ਼ੋਭਿਤ ਨੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਵਿੱਚ, ਤੇ ਹੋ ਸਕਦਾ ਵੀ ਇਹ ਸ਼ਸਤਰ ਜਿਹੜੇ Chamkaur sahib ਦੀ ਜੰਗ ਦੇ ਨਾਲ ਸੰਬੰਧਿਤ ਹੋਣ। ਵੈਸੇ ਇੱਥੇ ਕੁਝ ਲਿਖਿਆ ਨਹੀਂ ਹੋਇਆ, ਬਸ ਇੰਨਾ ਕੁ ਲਿਖਿਆ ਹੋਇਆ ਵੀ ਪੁਰਾਤਨ ਸ਼ਸਤਰ। ਤੇ ਇਹ ਸ਼ਸਤਰਾਂ ਦੇ ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ, ਪਵਿੱਤਰ ਸ਼ਸਤਰ ਨੇ, ਸ਼੍ਰੀ ਸਾਹਿਬ ਨੇ।
ਆਪਾਂ ਹੁਣ ਦਰਸ਼ਨ ਕਰੇ ਨੇ ਜੀ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਦੇ। ਇੱਧਰ ਪਿੱਛੇ ਦਰਬਾਰ ਸਾਹਿਬ ਨੇ, ਜਿੱਥੇ ਆਪਾਂ ਹੁਣ ਖੜ੍ਹੇ ਹਾਂ ਇਹ ਸਾਰੀ ਜਗ੍ਹਾ ਦੇ ਉੱਪਰ ਕੱਚੀ ਗੜ੍ਹੀ ਹੁੰਦੀ ਸੀ, ਇੱਕ ਹਵੇਲੀ ਹੁੰਦੀ ਸੀ। ਜਿਵੇਂ ਆਪਾਂ ਸਾਰਾ ਇਤਿਹਾਸ ਤੁਹਾਨੂੰ ਦੱਸਿਆ ਸੀ ਵੀ Chamkaur sahib ਦੇ ਉਹ ਰਹਿਣ ਵਾਲੇ ਸੀ ਜਿਨ੍ਹਾਂ ਦੀ ਹਵੇਲੀ ਸੀ ਤੇ ਉਹਨਾਂ ਤੋਂ ਗੁਰੂ ਸਾਹਿਬ ਨੇ ਬੇਨਤੀ ਕਰਕੇ ਇਹ ਹਵੇਲੀ ਰੁਕਣ ਦੇ ਲਈ ਲਈ ਸੀ। ਤੇ ਇੱਕ ਇਹਦਾ ਵੱਡਾ ਕਾਰਨ ਇਹ ਸੀਗਾ ਕਿ ਇਹ ਜਿਹੜੀ ਹੁਣ ਸਾਰੀ ਥਾਂ ਹੁਣ ਵੀ ਇਹ ਸਾਰੇ ਸ਼ਹਿਰ ਨਾਲੋਂ ਬਹੁਤ ਉੱਚੀ ਆ, ਉਸ ਸਮੇਂ ਦੇ ਵਿੱਚ ਤੁਸੀਂ ਦੇਖ ਲਓ ਵੀ ਹੋਰ ਵੀ ਉੱਚੀ ਹੋਊਗੀ। ਤਾਂ ਕਰਕੇ ਗੁਰੂ ਸਾਹਿਬ ਨੇ ਇਹ ਹਵੇਲੀ ਜਿਹੜੀ ਉਹ ਚੁਣੀ ਸੀ, ਕਿਉਂਕਿ ਵੀ ਜੇ ਕੋਈ ਆਉਂਦਾ, ਯੁੱਧ ਹੁੰਦਾ, ਦੁਸ਼ਮਣ ਆਉਂਦੇ ਨੇ ਤਾਂ ਉਹ ਦੂਰੋਂ ਦਿਖ ਸਕਣ, ਕਿਉਂਕਿ ਉੱਚੀ ਥਾਂ 'ਤੇ ਹਮੇਸ਼ਾ ਜਿਹੜਾ ਉਹ ਸੇਫ ਮੰਨਿਆ ਜਾਂਦਾ। ਅੱਜ ਦੇ ਟਾਈਮ ਦੇ ਵਿੱਚ ਵੀ ਆਪਾਂ ਗੱਲ ਕਰੀਏ ਜਾਂ ਪੁਰਾਣੇ ਸਮਿਆਂ ਦੇ ਵਿੱਚ ਵੀ ਗੱਲ ਕਰੀਏ, ਕੋਈ ਵੀ ਜੰਗਾਂ ਯੁੱਧਾਂ ਜਿਹੜੇ ਹੁੰਦੇ ਸੀ, ਜੰਗ ਯੁੱਧ ਹੁੰਦੇ ਸੀਗੇ ਜਿਹੜੇ ਹੈ ਨਾ, ਉਦੋਂ ਉੱਚੀ ਥਾਂ ਨੂੰ ਇਹ ਜਿਹੜਾ ਉਹ ਚੁਣਿਆ ਜਾਂਦਾ ਸੀ। ਇਸ ਕਰਕੇ ਦਸਵੇਂ ਪਾਤਸ਼ਾਹ ਸ੍ਰੀ Guru Gobind Singh ji ਨੇ ਇਹ ਸਾਰੀ ਥਾਂ ਸੀ ਜਿਹੜੀ, ਇਹ ਸਾਰੀ ਥਾਂ ਜਿਹੜੀ ਉਹ ਚੁਣੀ ਸੀਗੀ। ਹਾਂ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਹੁਣ ਵੀ ਇਹ ਸਾਰੇ ਸ਼ਹਿਰ ਨਾਲੋਂ ਬਹੁਤ ਉੱਚੀ ਆ। ਪਿਛਲੇ ਵਾਲੇ ਪਾਸੇ ਆਪਾਂ ਜਦੋਂ ਜਾਵਾਂਗੇ ਤੇ ਇਹ ਜਿਹੜੀ ਗੜ੍ਹੀ ਹੈ, ਜਦੋਂ ਸਾਰਾ ਚਮਕੌਰ ਸਾਹਿਬ ਦੀ ਜੰਗ ਚੱਲ ਰਹੀ ਸੀ, ਯੁੱਧ ਚੱਲ ਰਿਹਾ ਸੀ, ਤਾਂ ਗੁਰੂ ਸਾਹਿਬ ਇਸ ਗੜ੍ਹੀ ਦੇ ਵਿੱਚ ਬੈਠ ਕੇ ਉਹ ਸਾਰਾ ਜਿਹੜਾ ਉਹ ਯੁੱਧ ਦੇਖ ਰਹੇ ਸੀਗੇ। ਜਿਸ ਸਮੇਂ ਵੱਡੇ Sahibjade baba Ajit Singh ji ਅਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਨੇ, ਤਾਂ ਉਸ ਸਮੇਂ Guru Gobind Singh ji ਆਪਣੇ ਅੱਖੀਂ ਉਹ ਸਾਰਾ ਜਿਹੜਾ ਯੁੱਧ, ਉਹ ਸਾਰੀ ਜੰਗ ਜਿਹੜੀ ਉਹ ਇਸ ਗੜ੍ਹੀ ਦੇ ਵਿੱਚ ਬੈਠ ਕੇ ਦੇਖ ਰਹੇ ਸੀਗੇ। ਅਤੇ ਇਸ ਜਿੱਥੇ ਹੁਣ ਇਹ ਗੜ੍ਹੀ ਆ, ਇਹ ਤੋਂ ਥੱਲਲੇ ਵਾਲੇ ਪਾਸੇ ਜਿਹੜੀ ਉਹ ਸਾਰੀ ਸਾਰੀ ਜੰਗ ਹੋਈ ਸੀ ਚਮਕੌਰ ਸਾਹਿਬ ਦੀ, ਅਤੇ ਉੱਥੇ ਹੁਣ ਗੁਰਦੁਆਰਾ ਕਤਲਗੜ੍ਹ ਸਾਹਿਬ ਬਣੇ ਹੋਏ ਨੇ, ਉਹਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ। ਅਤੇ ਇਹ ਸਾਰੀ ਜਿਹੜੀ ਉਹ ਗੜ੍ਹੀ ਸੀਗੀ, ਅਤੇ ਹੁਣ ਇਹਨੂੰ ਸਾਰੀ ਪੁਰਾਣੀ ਦਿੱਖ ਦਿੱਤੀ ਗਈ ਹੈ। ਪੁਰਾਤਨ ਗੜ੍ਹੀ ਤਾਂ ਇੱਥੇ ਮੌਜੂਦ ਨਹੀਂ ਹੈਗੀ। ਇਹ ਜਿਹੜੀਆਂ ਇੱਟਾਂ ਸਾਰੀਆਂ ਲਾਲ ਲਾਈਆਂ ਗਈਆਂ ਨੇ, ਸਾਰੀ ਇਹਨੂੰ ਪੁਰਾਤਨ ਜਿਹੜੀ ਉਹ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਬਾਕੀ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਸਾਰਾ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨੀ ਉੱਚੀ ਇਹ ਜਿਹੜੀ ਉਹ ਗੜ੍ਹੀ ਸੀ ਸਾਰੇ ਸ਼ਹਿਰ ਨਾਲੋਂ, ਇੱਕ ਉੱਪਰ ਟਿੱਬੇ 'ਤੇ ਸੀਗੀ। ਜੇ ਆਪਾਂ ਗੱਲ ਕਰੀਏ ਜਿਵੇਂ ਜਿਵੇਂ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਸੀਗਾ ਹੈ ਨਾ, ਉਹ ਵੀ ਬਹੁਤ ਉੱਚੀ ਥਾਂ 'ਤੇ ਆ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੀ ਆ। ਇਸ ਕਰਕੇ ਗੁਰੂ ਸਾਹਿਬ ਨੇ ਜਿਹੜੀ ਥਾਂ ਉਹ ਚੁਣੀ ਸੀਗੀ ਚਮਕੌਰ ਸਾਹਿਬ ਦੀ ਗੜ੍ਹੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਿਛਲੇ ਵਾਲੇ ਪਾਸਿਓਂ ਜਾ ਕੇ। ਇਹ ਜਦੋਂ ਇੱਥੇ ਚਮਕੌਰ ਸਾਹਿਬ ਦੀ ਜੰਗ ਹੋਈ ਆ ਤਾਂ ਦਸ ਲੱਖ ਫੌਜ ਦਾ ਜਿਹੜਾ ਉਹ ਘੇਰਾ ਸੀਗਾ ਇਸ ਗੜ੍ਹੀ ਨੂੰ। ਚਾਲੀ ਸਿੰਘਾਂ ਨੇ ਦਸ ਲੱਖ ਫੌਜ ਦੇ ਨਾਲ ਜਿਹੜਾ ਉਹ ਮੁਕਾਬਲਾ ਕੀਤਾ ਸੀਗਾ ਇਹ ਇਹ ਜਿਹੜੀ ਸਾਰੀ ਥਾਂ 'ਤੇ। ਫਿਰ ਵੀ ਉਹ ਇਹ ਗੜ੍ਹੀ ਨੂੰ ਜਿੱਤ ਨਹੀਂ ਸਕੇ ਸੀਗੇ, ਉਹਨਾਂ ਨੂੰ ਫਿਰ ਵੀ ਹਾਰ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ ਸੀ। ਇਹ ਸਾਰਾ ਇਤਿਹਾਸ ਆ ਜੀ ਚਮਕੌਰ ਸਾਹਿਬ ਦਾ। ਇੱਧਰ ਦਰਬਾਰ ਸਾਹਿਬ ਨੇ ਜੀ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਦੇ, ਤੇ ਦਰਬਾਰ ਸਾਹਿਬ ਦੇ ਪਿਛਲੇ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿੰਨੀ ਉੱਚੀ ਥਾਂ 'ਤੇ ਸਾਰੀ ਜਿਹੜੀ ਉਹ ਗੜ੍ਹੀ ਬਣੀ ਹੋਈ ਹੈ। ਇੱਧਰੋਂ ਆ ਖੇਤ ਨੇ ਨਾ ਸਾਰੇ ਬਹੁਤ ਨੀਵੇਂ ਨੇ ਤੇ ਉੱਥੋਂ ਦੂਰ ਤੱਕ ਦਿਖਦਾ। ਗੁਰੂ ਸਾਹਿਬ ਦੇ ਸਮੇਂ ਤਾਂ ਇਹ ਹੋਰ ਵੀ ਜਿਹੜੀ ਉੱਚੀ ਹੁੰਦੀ ਹੋਊਗੀ। ਤੁਸੀਂ ਦੇਖ ਲਓ ਵੀ ਕਿੰਨੀ ਦੂਰ ਤੱਕ ਨਿਗਾਹ ਜਿਹੜੀ ਉਹ ਜਾਂਦੀ ਆ। ਅੱਜ ਥੋੜ੍ਹੀ ਜਿਹੀ ਧੁੰਦ ਹੋਈ ਹੋਈ ਆ, ਧੁੰਦ ਕਰਕੇ ਵਿਜ਼ੀਬਿਲਟੀ ਘੱਟ ਆ, ਵੈਸੇ ਬਹੁਤ ਦੂਰ ਤੱਕ ਦਿਖਦਾ ਇੱਥੋਂ ਖੜ੍ਹ ਕੇ। ਇਸ ਕਰਕੇ ਹੀ ਗੁਰੂ ਸਾਹਿਬ ਨੇ ਇਹ ਸਾਰੀ ਥਾਂ ਜਿਹੜੀ ਉਹ ਚੁਣੀ ਸੀਗੀ, ਚਮਕੌਰ ਦੀ ਗੜ੍ਹੀ। ਗੁਰੂ ਸਾਹਿਬ ਨੂੰ ਪਤਾ ਸੀ ਵੀ ਮੁਗਲਾਂ ਨੇ ਆਉਣਾ ਉਹਨਾਂ ਦੇ ਪਿੱਛੇ, ਅਤੇ ਪਿੱਛੇ ਆ ਕੇ ਇੱਥੇ ਜਿਹੜਾ ਉਹ ਜੰਗ ਹੋਣੀ ਆ, ਤਾਂ ਗੁਰੂ ਸਾਹਿਬ ਜੀ ਨੇ ਇਹ ਜਿਹੜੀ ਸਾਰੀ ਥਾਂ ਉਹ ਇਸ ਕਰਕੇ ਜਿਹੜੀ ਉਹ ਚੁਣੀ ਸੀ। ਅਤੇ ਆਪਾਂ ਹੁਣ ਦਰਸ਼ਨ ਕਰ ਲਏ, ਅਤੇ ਇਹ ਤੋਂ ਬਾਅਦ ਆਪਾਂ ਹੁਣ ਚੱਲਦੇ ਹਾਂ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ। ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਜਿਹੜੇ ਥਾਂ 'ਤੇ ਸਾਰਾ ਯੁੱਧ ਹੋਇਆ ਸੀ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ, ਸ਼ਹਾਦਤ ਅਸਥਾਨ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ। ਇਹ ਜਿਹੜੀ ਚਮਕੌਰ ਸਾਹਿਬ ਦੀ ਗੜ੍ਹੀ ਹੈ, ਉਹਦੇ ਬਿਲਕੁਲ ਨਾਲ ਇਹ ਜਿਹੜਾ ਇਹ ਸਥਾਨ ਹੈ ਜੀ, ਸ਼ਹੀਦੀ ਸਥਾਨ ਹੈ ਇਹ ਬਾਬਾ ਜੀਵਨ ਸਿੰਘ ਜੀ ਉਹਨਾਂ ਦਾ। ਇਹਦੇ ਆਪਾਂ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ ਅਤੇ ਸਾਰਾ ਇਤਿਹਾਸ ਇਸ ਸਥਾਨ ਦਾ ਆਪਾਂ ਤੁਹਾਨੂੰ ਦੱਸਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਉਹ ਪਾਵਨ ਸਥਾਨ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ ਜੀ। ਗੁਰਦੁਆਰਾ ਸ਼ਹੀਦ ਬੁਰਜ ਸਾਹਿਬ, ਸ਼ਹੀਦੀ ਅਸਥਾਨ ਹੈ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਾਹਿਬ ਪਾਤਸ਼ਾਹ ਜੀ, ਜਿਹੜੇ ਕਿ ਇਸ ਜਗ੍ਹਾ ਦੇ ਉੱਤੇ ਤੇਈ ਦਸੰਬਰ ਸੰਨ ਸਤਾਰਾਂ ਸੌ ਚਾਰ ਨੌ ਪੋਹ ਨੂੰ ਸਭ ਤੋਂ ਅਖੀਰ 'ਚ ਅੱਠ ਘੰਟੇ ਸੱਤ ਅੱਠ ਲੱਖ ਮੁਗਲਾਂ ਨਾਲ ਜੰਗ ਕਰਕੇ ਗੜ੍ਹੀ ਦੇ ਇਸ ਬੁਰਜ 'ਚ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ ਸੀ। ਉਹਨਾਂ ਦਾ ਸ਼ਹੀਦੀ ਸਥਾਨ ਹੈ। ਇਹ ਚਮਕੌਰ ਦੀ ਕੱਚੀ ਗੜ੍ਹੀ, ਜਿਹੜੀ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਲਹਿਦਾ ਮੁਕਾਮ, ਵਿਸ਼ਾਲ ਦਾਇਰਾ ਰੱਖਦੀ ਹੈ। ਇਸ ਜਗ੍ਹਾ ਦੇ ਉੱਤੇ, ਇਸ ਸਰਜ਼ਮੀਨ ਤੇ ਚਾਲੀ ਪੰਤਾਲੀ ਭੁੱਖੇ ਪਿਆਸੇ ਸਿੰਘਾਂ ਨੇ ਦਸ ਲੱਖ ਮੁਗਲ ਫੌਜ ਦਾ ਟਾਕਰਾ ਕੀਤਾ। ਸੋ ਇੱਥੇ ਗੁਰੂ ਸਾਹਿਬ ਛੇ ਪੋਹ ਨੂੰ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕੀਤਾ, ਮਾਲ ਸਵਾਬ, ਕੀਮਤੀ ਖਜ਼ਾਨਾ, ਹੱਥ ਲਿਖਤ ਬੀੜਾਂ, ਘੋੜੇ ਰੇਹੜੇ ਹਾਥੀਆਂ ਤੇ ਲੱਦੀਆਂ, ਅਰਦਾਸਾਂ ਸੋਧਿਆ। ਆਨੰਦਗੜ੍ਹ ਕਿਲ੍ਹੇ ਨੂੰ ਸ਼ਾਮਾਂ ਵੇਲੇ ਪੰਜ ਸੌ ਦੇ ਕਰੀਬ ਸ਼ਾਸਤਰਵਾ ਸਿੰਘਾਂ ਦੇ ਨਾਲ ਆਖਰੀ ਫਤਿਹ ਬੁਲਾਈ ਹੈ। ਗੁਰੂ ਬਹੀਰ ਖਾਲਸਾ ਵਹੀਰ ਰੋਪੜ ਵੱਲ ਵੱਧਦਾ, ਸਰਸਾ ਕੰਢੇ ਭਿਆਨਕ ਜੰਗ ਹੋਈ ਹੈ, ਪਰਿਵਾਰ ਵਿਛੜਿਆ, ਚੁਣਿੰਦਾ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਉਸ ਜਗ੍ਹਾ ਦੇ ਉੱਤੇ, ਪਰਿਵਾਰ ਵਿਛੜਿਆ ਔਰ ਇੱਥੇ ਚਾਲੀ ਪੰਤਾਲੀ ਭੁੱਖੇ ਪਿਆਸੇ ਸਿੰਘਾਂ ਨੇ ਚਮਕੌਰ ਦੀ ਇਸ ਗੜ੍ਹੀ ਨੂੰ ਆ ਕੇ ਪਾਤਸ਼ਾਹ ਨੇ ਟਿਕਾਣਾ ਕੀਤਾ, ਇੱਥੇ ਆ ਕੇ ਉਤਾਰਾ ਕੀਤਾ। ਗੁਰੂ ਸਾਹਿਬ ਆਪ, ਫੌਜਾਂ ਦੇ ਕਮਾਂਡਰ ਬਾਬਾ ਜੀਵਨ ਸਿੰਘ ਜੀ, ਨਾਲ ਅਜੀਤ ਸਿੰਘ, ਜੁਝਾਰ ਸਿੰਘ ਜੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੈ। ਇੱਥੇ ਮੇਨ ਗੇਟ ਤੇ ਬੁਰਜ ਬਣਿਆ ਸੀ, ਜਿਹਦਾ ਨਾਮ ਅੱਜ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਹੈ। ਇਸ ਜਗ੍ਹਾ ਤੇ ਗੁਰੂ ਸਾਹਿਬ ਸੁਭਾਇਮਾਨ ਹੋਇਆ, ਕਿਉਂਕਿ ਸਭ ਤੋਂ ਉੱਚੀ ਜਗ੍ਹਾ ਇਹੀ ਸੀ ਗੜ੍ਹੀ ਦੀ। ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਦੇ ਨਾਲ ਬਾਬਾ ਜੀਵਨ ਸਿੰਘ ਜੀ ਨੂੰ ਹੁਕਮ ਹੋਇਆ ਕਿ ਤੁਸੀਂ ਇੱਥੇ ਮੋਰਚਾ ਬਣਾ ਲਓ। ਬਾਬਾ ਜੀਵਨ ਸਿੰਘ ਜੀ ਨੇ ਇਸ ਅਟਾਰੀ ਦੇ ਉੱਤੇ, ਇਸ ਮੇਨ ਗੇਟ ਤੇ ਬਣੇ ਬੁਰਜ 'ਚ ਮੋਰਚਾ ਬਣਾਇਆ, ਰਾਈਫਲਾਂ ਲੈ ਕੇ ਡਟੇ ਆ ਨਾਗਣੀ ਤੇ ਭਾਗਣੀ, ਨਾਲ ਅਜੀਤ ਸਿੰਘ, ਜੁਝਾਰ ਸਿੰਘ ਜੀ। ਜਦੋਂ ਦਸ ਲੱਖ ਮੁਗਲ ਫੌਜ ਨੇ ਆ ਕੇ ਗੜ੍ਹੀ ਨੂੰ ਘੇਰਾ ਪਾਇਆ, ਪਾਤਸ਼ਾਹ ਨੇ ਪੰਜ ਪੰਜ ਕਰਕੇ ਜਥੇ ਚੜ੍ਹਦੇ ਪਾਸੇ ਮੈਦਾਨੇ ਜੰਗ 'ਚ ਭੇਜਣੇ ਸ਼ੁਰੂ ਕੀਤੇ ਆ। ਇੱਕ ਇੱਕ ਸਿੰਘ ਇਸ ਖੂਹੀ ਸਾਹਿਬ ਦਾ ਜੋ ਇਸ ਦਰਬਾਰ ਦੇ ਅੰਦਰ ਮੌਜੂਦ ਹੈ, ਇਸ ਖੂਹੀ ਸਾਹਿਬ ਇਹ ਗੜ੍ਹੀ ਦੀ ਕੋਈ ਇੱਕ ਪੁਰਾਤਨ ਯਾਦਗਾਰ ਹੈ। ਇਹਦਾ ਜਲ ਛਕਦੇ ਹੈ, ਭੁੱਖ ਪਿਆਸ ਮਿਟਾਉਂਦੇ ਆ, ਸਬਰ ਸੰਤੋਖ 'ਚ ਰਹਿ ਕੇ ਸਵਾ ਸਵਾ ਲੱਖ ਨਾਲ ਲੜਦੇ ਆ। ਫਿਰ ਅਜੀਤ ਸਿੰਘ ਜੀ ਦਾ ਜਥਾ, ਨਾਮ ਕਾ ਅਜੀਤ ਹੂੰ ਜਿੱਤਿਆ ਨਹੀਂ ਜਾਵਾਂਗਾ, ਜਿੱਤਿਆ ਅਗਰ ਗਿਆ ਰਣ ਸੇ ਜਿੰਦਾ ਨਹੀਂ ਆਵਾਂਗਾ। ਫਿਰ ਜੁਝਾਰ ਸਿੰਘ ਜੀ ਦਾ ਜਥਾ, ਭਾਈ ਸੇ ਵਿਛੜ ਕੇ ਮੈਂ ਜੀਣਾ ਨਹੀਂ ਆਤਾ, ਖਾਣਾ ਨਹੀਂ, ਪੀਣਾ ਨਹੀਂ, ਸੌਣਾ ਨਹੀਂ ਪਾਤਾ। ਦੋਵੇਂ ਫਰਜ਼ੰਦ ਹਿੱਕਾ ਡਾਹ ਕੇ ਲੜੇ ਆ, ਜਦ ਤੱਕ ਕਿ ਕਤਰਾ ਲਹੂ ਦਾ ਸਰੀਰ ਦੇ ਅੰਦਰੋਂ ਵਹਿ ਨਾ ਗਿਆ। ਬਾਕਮਾਲ ਜੰਗ ਕਰਕੇ ਹਜ਼ਾਰਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਦਿਆਂ ਨਿੱਕਾ ਫਟਕਾ ਕੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਬਨ ਕੇ ਬਗੋਲੇ ਆਗ ਕੇ ਪਿਆਰੇ ਗੁਜ਼ਰ ਗਏ, ਦੁਸ਼ਮਣ ਫਨਾ ਕੇ ਘਾਟ ਉਤਾਰੇ ਗੁਜ਼ਰ ਗਏ, ਦਸ਼ਮੇਸ਼ ਜੀ ਕੀ ਆਂਖੋਂ ਕੇ ਤਾਰੇ ਗੁਜ਼ਰ ਗਏ, एक एक करके खालसे सारे गुजर गए, जख्मों से सिंच के सूरमे जब चूर हो गए, ਗੋਬਿੰਦ ਸਰ ਕਟਾਨੇ ਕੋ ਮਜਬੂਰ ਹੋ ਗਏ, ਸਰਕਾਰ ਸਰ ਕਟਾਨੇ ਕੋ ਮਜਬੂਰ। ਪਾਤਸ਼ਾਹ ਚਾਹੁੰਦੇ ਸੀ ਮੈਂ ਜਗ੍ਹਾ ਤੇ ਸ਼ੀਸ਼ ਲਾਵਾਂ, ਸੁਰਖਰੂ ਹੋਵਾਂ, ਪਰ ਆਪ ਸਿੰਘਾਂ ਨੇ ਗੁਰਮਤਾ ਕੀਤਾ, ਮਤਾ ਸੋਧ ਕੇ ਪਾਤਸ਼ਾਹ ਨੂੰ ਗੜ੍ਹੀ ਛੱਡਣ ਲਈ ਬੇਨਤੀ ਕੀਤੀ ਹੈ। ਸਿੰਘਾਂ ਦੇ ਕਹਿਣ ਤੇ ਪਾਤਸ਼ਾਹ ਨਾ ਚਾਹੁੰਦੇ ਹੋਏ ਵੀ ਗੜ੍ਹੀ ਛੱਡਣ ਦਾ ਨਿਰਣਾ ਲਿਆ। ਤਾਂ ਫਿਰ ਪਤਾ ਸੱਤ ਅੱਠ ਲੱਖ ਮੁਗਲ ਜਿਹੜੇ ਗੜ੍ਹੀ ਦੇ ਬਾਹਰ ਮੌਜੂਦ ਹੈ, ਜੰਗ ਵੀ ਜਾਰੀ ਰੱਖਣੀ, ਫਿਰ ਜਰਨੈਲ ਦੀ ਲੋੜ ਹੈ। ਫਿਰ ਬਾਬਾ ਜੀਵਨ ਸਿੰਘ ਜੀ ਜੋ ਗੁਰੂ ਸਾਹਿਬ ਦੇ ਬਚਪਨ ਦੇ ਮਿੱਤਰ, ਫੌਜਾਂ ਦੇ ਕਮਾਂਡਰ, ਧਰਮ ਦੇ ਭਰਾ, ਉਹਨਾਂ ਨੂੰ ਪਾਤਸ਼ਾਹ ਨੇ ਕਿਹਾ ਕਿ ਤੁਸੀਂ ਮੇਰੀ ਜਗ੍ਹਾ ਹੁਣ ਇੱਥੇ ਜ਼ਿੰਮੇਵਾਰੀ ਸਾਂਭੋ, ਜੰਗ ਦੀ ਕਮਾਂਡ ਤੁਸੀਂ ਕਰੋ, ਤੁਸੀਂ ਜੰਗ ਕਰਕੇ ਸ਼ਹੀਦ ਹੋ ਜਾਣਾ, ਆਖਰੀ ਦਮ ਤੱਕ ਲੜਨਾ ਹੈ, ਮੁਗਲਾਂ ਦੇ ਹੱਥ ਨਹੀਂ ਆਉਣਾ। ਗੁਰੂ ਸਾਹਿਬ ਨੇ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਤੇ ਪੋਸ਼ਾਕਾ ਬਖਸ਼ਿਆ, ਸ਼ਸਤਰ ਸਜਾਏ, ਇਸ ਜਗ੍ਹਾ ਤੇ ਸਵਾਇਮਾਨ ਕੀਤਾ। ਆਪਣੀ ਜਗ੍ਹਾ ਪਾਤਸ਼ਾਹ ਸ਼ਿਵ ਦੇ ਪਾਸੇ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਨਾਲ ਖਵਾਜਾ ਮਰਦੂਦ ਮੁਗਲ ਸੈਨਾ ਲਲਕਾਰ ਦੇ ਮੰਗਾਰ ਦੇ ਪਾਤਸ਼ਾਹ ਮਾਛੀਵਾੜ ਜਗਲਾਵਾ ਚਾਲੇ ਪਾ ਗਿਆ। ਅੱਠ ਪੋਹ ਦਰਮਿਆਨੀ ਰਾਤ ਦੀ ਘਟਨਾ, ਨੌ ਪੋਹ ਨੂੰ ਦਿਨ ਚੜ੍ਹਿਆ, ਇੱਕ ਪਾਸੇ ਸੱਤ ਅੱਠ ਲੱਖ ਮੁਗਲ ਹੈ, ਇੱਧਰ ਬਾਬਾ ਜੀਵਨ ਸਿੰਘ ਜੀ ਸਵਾ ਲੱਖ ਹੈ। ਜਿੱਤ ਦਾ ਝੰਡਾ ਕੇਸਰ ਨਿਸ਼ਾਨ ਝੁਲਾਇਆ ਹੈ, ਮੋਰਚਾ ਬਣਾ ਕੇ ਫੈਸਲਾ ਕੋਈ ਜੰਗ ਲੜੀ ਹੈ। ਗੁਰੂ ਸਾਹਿਬ ਬਖਸ਼ੇ ਤੀਰ, ਦੋ ਰਾਈਫਲਾਂ ਨਾਗੜੀ ਤੇ ਭਾਗਣੀ ਚਲਾਉਂਦੇ ਰਣਜੀਤ ਰਗਾਰਾ ਵਜਾਉਂਦੇ ਅੱਠ ਘੰਟੇ ਲੋਹੇ ਦੇ ਚੰਨ ਚਬਾਤੇ, ਗੜ੍ਹੀ ਦੇ ਨੇੜੇ ਕਿਸੇ ਨੂੰ ਫਰਕਣ ਦਿੱਤਾ, ਆਖਰੀ ਦਮ ਤੱਕ ਲੜਿਆ। ਜਦ ਤੱਕ ਗੁਰੂ ਸਾਹਿਬ ਸੁਰੱਖਿਅਤ ਮਾਛੀਵਾੜ ਦੇ ਜੰਗਲਾਂ ਤੱਕ ਪਹੁੰਚ ਗਏ। ਸਵਾ ਲੱਖ ਸੇ ਇੱਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉਂ ਦੇ ਬਾਕ ਪੂਰਾ ਕਰਦਾ ਬਾਬਾ ਜੀਵਨ ਸਿੰਘ ਜੀ ਦੀ ਸ਼ਹਾਦਤ ਹੋਈ ਹੈ। ਸ਼ੀਸ਼ ਕਲਮ ਕੀਤਾ ਸੂਬਾ ਸਰਹੰਦ ਵਜੀਦੇ ਨੇ ਕਿ ਗੋਬਿੰਦ ਸਿੰਘ ਮਾਰ ਲਿਆ। ਕਲਗੀ ਸਮੇਤ ਸ਼ੀਸ਼ ਲੈ ਕੇ ਦਿੱਲੀ ਵੱਲ ਦੌੜਿਆ ਕਿ ਰਾਜਾ ਖੁਸ਼ ਹੋ ਜਾਊਗਾ, ਜਗੀਰਾਂ ਜਾਇਦਾਦਾਂ ਦੇਊਗਾ। ਜਦੋਂ ਮਾਹੀਉੱਦੀਨ ਮੁਹੰਮਦ ਅਬੂ ਜ਼ਫਰ ਔਰੰਗਜ਼ੇਬ ਦੇ ਦਰਬਾਰ ਦੇ ਅੰਦਰ ਸ਼ੀਸ਼ ਪੇਸ਼ ਕੀਤਾ ਤਾਂ ਔਰੰਗਜ਼ੇਬ ਦੀ ਲੜਕੀ ਜੈਬੁਲ ਨਿਸ਼ਾ ਕਹਿੰਦੀ ਕਿ ਅੱਬਾ ਜਾਨ ਤੁਹਾਨੂੰ ਭੁਲੇਖਾ ਲੱਗਿਆ, ਇਹ ਸੂਬਾ ਸਰਹੰਦ ਤੁਹਾਨੂੰ ਮਿਸਗਾਈਡ ਕਰਦਾ। ਇਹ ਸ਼ੀਸ਼ ਗੁਰੂ ਗੋਬਿੰਦ ਦਾ ਨਹੀਂ, ਇਹ ਜਿਨ੍ਹਾਂ ਦਾ ਸ਼ੀਸ਼ ਆ ਮੈਂ ਉਹਨਾਂ ਨੂੰ ਜਾਣਦੀ ਹਾਂ, ਮੈਂ ਮਿਲੀ ਸਾਂ। ਜਦੋਂ ਇਹ ਗੁਰੂ ਇਹਨਾਂ ਦਾ ਮੁਰਸ਼ਿਦ ਗੁਰੂ ਤੇਗ ਬਹਾਦਰ ਜਦੋਂ ਤੁਸੀਂ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ, ਉਸ ਸਮੇਂ ਇਹ ਵੀ ਕੈਦ ਵਿੱਚ ਸਨ, ਮੈਂ ਇਹਨਾਂ ਨੂੰ ਮਿਲੀ ਸਾਂ, ਮੈਂ ਜਾਣਦੀ ਹਾਂ ਇਹ ਉਹਨਾਂ ਦਾ ਸ਼ੀਸ਼ ਲੈ ਕੇ ਗਏ ਸੀ ਇੱਥੋਂ। ਤਾਂ ਫਿਰ ਉੱਥੇ ਔਰੰਗਜ਼ੇਬ ਦੀ ਲੜਕੀ ਨੇ ਸ਼ਨਾਖਤ ਕੀਤੀ ਹੈ ਕਿ ਉਹ ਅੱਲਾ ਦਾ ਬੰਦਾ ਗੋਬਿੰਦ ਅੱਜ ਵੀ ਚੜ੍ਹਦੀ ਕਲਾ 'ਚ ਹੋਊਗਾ, ਇਹਨਾਂ ਸਿੰਘਾਂ ਕਰਕੇ ਉਹ ਅੱਜ ਵੀ ਚੜ੍ਹਦੀ ਕਲਾ 'ਚ ਹੈ। ਤੁਸੀਂ ਦਸ ਲੱਖ ਮੁਗਲ ਫੌਜ ਲੈ ਕੇ ਗਏ, ਪਰ ਤੁਹਾਨੂੰ ਫਿਰ ਵੀ ਮੂੰਹ ਦੀ ਖਾਣੀ ਪਈ, ਹਾਰ ਤੁਹਾਨੂੰ ਮੰਨਣੀ ਪਏਗੀ। ਸੋ ਇਸ ਜਗ੍ਹਾ 'ਤੇ ਬਾਬਾ ਜੀ ਦੀ ਸਰੀਰ ਪਿਆ ਸੀ, ਆਹ ਸਾਹਮਣੇ ਬਾਬਾ ਜੀ ਦਾ ਅੰਗੀਠਾ ਸਾਹਿਬ ਹੈ। ਇਸ ਜਗ੍ਹਾ ਦੇ ਉੱਤੇ ਫਿਰ ਬੀਬੀ ਸ਼ਰਨ ਕੌਰ ਨੇ ਲੱਕੜ ਬਾਲਣ ਲਿਆ ਕੇ ਇੱਥੇ ਬਾਬਾ ਜੀ ਦੇ ਦੇਹ ਦਾ ਸੰਸਕਾਰ ਕੀਤਾ। ਬਾਕੀ ਸੈਂਤੀ ਸਿੰਘ, ਤਿੰਨ ਪਿਆਰੇ, ਦੋ ਸਾਹਿਬਜ਼ਾਦੇ, ਬੀਬੀ ਸ਼ਰਨ ਕੌਰ, ਤਰਤਾਲੀ ਜਾਣੇ ਦਾ ਵੱਡਾ ਅੰਗੀਠਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਥੱਲੇ ਖੁੱਲ੍ਹੇ ਮੈਦਾਨ 'ਚ ਮੌਜੂਦ ਹੈ। ਸੋ ਇਸ ਖੂਹੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਸ ਖੂਹੀ ਸਾਹਿਬ ਦਾ ਜਲ ਜੰਗ ਦੌਰਾਨ ਸਿੰਘਾਂ ਪੈਰਾਂ ਸਾਹਿਬਜ਼ਾਦਿਆਂ ਨੇ ਜਲ ਛਕਿਆ, ਭਾਗ ਲਿਆ। ਇਹ ਡੋਲ ਗੁਰੂ ਸਾਹਿਬ ਦੇ ਹੱਥਾਂ ਦਾ ਜੋ ਖੂਹੀ ਸਾਹਿਬ ਦੇ ਅੰਦਰ ਹੈ। ਇਹ ਡੋਲ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਹੱਥੀਂ ਜਲ ਕੱਢਿਆ, ਜਲ ਛਕਿਆ, ਜਲ ਅੰਮ੍ਰਿਤ ਹੋ ਗਿਆ, ਆਪ ਛਕਿਆ, ਸਿੰਘਾਂ ਨੂੰ ਛਕਾਇਆ। ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ, ਭੁੱਖ ਪਿਆਸ ਮਿਟਾਈ ਹੈ, ਜੰਗ ਲੜੀ ਹੈ। ਗੁਰੂ ਪਿਆਰਿਓ, ਸਥਾਨ ਦੀ ਬਹੁਤ ਵੱਡੀ ਮਾਨਤਾ ਹੈ। ਸ਼ਹੀਦ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਹੈ। ਇੱਥੇ ਕੀਤੀ ਅਰਦਾਸ ਮੁਕੰਮਲ ਹੁੰਦੀ ਹੈ, ਕੀਤੀਆਂ ਸੇਵਾਵਾਂ ਰੰਗ ਭਾਗ ਲਾਉਂਦੀਆਂ। Chamkaur sahib ਦੀ ਯਾਤਰਾ ਤਾਂ ਮੁਕੰਮਲ ਨਹੀਂ ਹੁੰਦੀ ਜਦ ਤੱਕ ਤੁਸੀਂ ਆ ਕੇ ਇੱਥੇ ਸਥਾਨ 'ਤੇ ਨਤਮਸਤਕ ਨਾ ਹੋ ਜਾਓ, ਇਸ ਜਗ੍ਹਾ 'ਤੇ ਹਾਜ਼ਰੀ ਨਾ ਭਰੋ। ਇਹ ਗੁਰੂ ਸਾਹਿਬ ਦੇ ਬਚਨ ਹੈ, ਉਹਨਾਂ ਦੇ ਬਚਨਾਂ ਨਾਲ ਇਹ ਸਥਾਨ ਪ੍ਰਗਟ ਹੋਇਆ। ਸੋ ਸੰਗਤ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਪ੍ਰੇਮ ਸਤਿਕਾਰ ਨਾਲ ਇਤਿਹਾਸ ਸਰਵਣ ਕੀਤਾ। ਵੀਰ ਜੀ ਸੁਖਪ੍ਰੀਤ ਸਿੰਘ ਜੀ ਦਾ ਬਹੁਤ ਧੰਨਵਾਦ ਜਿਹੜੇ ਕਿ ਇਸ ਸਥਾਨ 'ਤੇ ਆਏ ਆ ਕਵਰੇਜ ਕਰਨ ਲਈ। ਇਹ ਸਫਰੇ ਸ਼ਹਾਦਤ ਦਾ ਇਹਨਾਂ ਨੇ ਪ੍ਰੋਜੈਕਟ ਜੋ ਉਲੀਕਿਆ, ਇਹ ਕਾਰਜ ਕਰ ਰਹੇ ਹੈ, ਸੇਵਾ ਕਰ ਰਹੇ ਹੈ। ਸਫਰੇ ਸ਼ਹਾਦਤ ਜਿੱਥੇ ਜਿੱਥੇ ਪਾਤਸ਼ਾਹ ਨੇ ਸਫ਼ਰ ਕੀਤਾ, ਉੱਥੇ ਉੱਥੇ ਇਹ ਪਹੁੰਚ ਕਰਕੇ ਇਹ ਸਾਰਾ ਕਵਰੇਜ ਕਰ ਰਹੇ ਹੈ। ਇਹਨਾਂ ਦਾ ਗੁਰਦੁਆਰਾ ਸਾਹਿਬ ਮੈਨੇਜਮੈਂਟ ਕਮੇਟੀ ਵੱਲੋਂ ਆਇਆਂ ਤੇ ਜੀ ਆਇਆਂ ਨੂੰ ਤੇ ਧੰਨਵਾਦ ਕੀਤਾ ਜਾਂਦਾ ਹੈ। ਹੋਈ ਭੁੱਲ ਚੁੱਕ ਦੀ ਖਿਮਾ ਕਰੋ। ਫਤਿਹ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਹੁਣ ਆਪਾਂ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਤੋਂ ਗੁਰਦੁਆਰਾ ਕਤਲਗੜ੍ਹ ਸਾਹਿਬ ਵਾਲੇ ਪਾਸੇ ਨੂੰ ਜਾ ਰਹੇ ਹਾਂ। ਤੇ ਜਿਹੜੀ ਕੱਚੀ ਗੜ੍ਹੀ ਆਪਾਂ ਤੁਹਾਨੂੰ ਦਿਖਾਈ ਸੀ ਬਹੁਤ ਉੱਚੀ ਥਾਂ ਤੇ ਆ, ਤੇ ਆਪਾਂ ਹੁਣ ਥੱਲੇ ਨੂੰ ਜਾ ਰਹੇ ਹਾਂ ਤੇ ਬਹੁਤ ਉੱਚੀ ਥਾਂ ਤੇ ਇਹ ਬਣੀ ਹੋਈ ਹੈ ਤੇ ਆਪਾਂ ਜਿਹੜੀ ਚੜ੍ਹਾਈ ਸੀ ਇਹ ਥੱਲੇ ਨੂੰ ਹੁਣ ਉਤਰ ਰਹੇ ਹਾਂ। ਇਹ ਸਾਰਾ ਰਾਸਤਾ ਜਿਹੜਾ ਜਾਂਦਾ ਗੁਰਦੁਆਰਾ ਕਤਲਗੜ੍ਹ ਸਾਹਿਬ ਨੂੰ, ਥੋੜ੍ਹੀ ਦੂਰੀ ਓ ਆ ਇਹ ਦੋਨੋਂ ਸਥਾਨਾਂ ਦੀ। ਜਦੋਂ ਇੱਥੇ ਚਮਕੌਰ ਸਾਹਿਬ ਦੀ ਜੰਗ ਚੱਲ ਰਹੀ ਸੀ ਤਾਂ ਜਿਹੜੀ ਕੱਚੀ ਗੜ੍ਹੀ ਹੈ ਉੱਥੇ ਗੁਰੂ ਸਾਹਿਬ ਬੈਠ ਕੇ ਉਹ ਸਾਰੀ ਜੰਗ ਦੇਖ ਰਹੇ ਸੀ ਅਤੇ ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਨੇ ਉੱਥੇ ਜਿਹੜੀ ਉਹ ਸਾਰੀ ਚਮਕੌਰ ਸਾਹਿਬ ਦੀ ਜੰਗ ਹੋ ਰਹੀ ਸੀ। ਤੇ ਆਹ ਵੀ ਜਿਹੜਾ ਗੇਟ ਉੱਪਰ ਨੂੰ ਇਹ ਜਾਂਦਾ ਗੁਰਦੁਆਰਾ ਸਾਹਿਬ ਵੱਲ ਨੂੰ, ਕੱਚੀ ਗੜ੍ਹੀ ਸਾਹਿਬ ਨੂੰ, ਹਨਾ। ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਕਤਲਗੜ੍ਹ ਸਾਹਿਬ। ਆਹ ਸਾਹਮਣੇ ਗੁਰਦੁਆਰਾ ਕਤਲਗੜ੍ਹ ਸਾਹਿਬ ਨੇ, ਇਹ ਸਥਾਨ ਦੇ ਆਪਾਂ ਹੁਣ ਦਰਸ਼ਨ ਜਿਹੜੇ ਉਹ ਕਰਦੇ ਹਾਂ। ਇਸ ਸਮੇਂ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ, ਤੇ ਇਹ ਸਥਾਨ ਦੇ ਆਪਾਂ ਦਰਸ਼ਨ ਕਰਦੇ ਹਾਂ ਤੇ ਸਾਰਾ ਇਤਿਹਾਸ ਇਸ ਸਥਾਨ ਦਾ ਆਪਾਂ ਤੁਹਾਨੂੰ ਜਿਹੜਾ ਉਹ ਦੱਸਦੇ ਹਾਂ। ਤੇ ਇਸ ਸਥਾਨ ਤੇ ਜਿਹੜੀ ਉਹ ਚਮਕੌਰ ਸਾਹਿਬ ਦੀ ਜੰਗ ਹੋਈ ਸੀ ਤੇ ਇਸ ਸਥਾਨ ਤੇ ਹੀ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਤੇ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਅਤੇ ਹੋਰ ਜਿਹੜੇ ਸਿੰਘ ਸੀ ਉਹਨਾਂ ਨੇ ਇਸ ਸਥਾਨ 'ਤੇ ਜਿਹੜੀਆਂ ਉਹ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀਗੀਆਂ। ਇਹ ਦਰਬਾਰ ਸਾਹਿਬ ਨੇ ਸਾਹਮਣੇ ਤੇ ਉੱਧਰ ਇਤਿਹਾਸ ਵਾਲਾ ਬੋਰਡ ਲੱਗਿਆ ਹੋਇਆ ਤੇ ਸਾਰਾ ਇਤਿਹਾਸ ਆਪਾਂ ਤੁਹਾਨੂੰ ਇਹ ਸਥਾਨ ਦਾ ਜਿਹੜਾ ਉਹ ਦੱਸ ਦਿੰਦੇ ਹਾਂ ਬੋਰਡ ਤੋਂ। ਤੇ ਇਹ ਜਿਹੜਾ ਸਥਾਨ ਹੈ ਇਹਦੇ ਪਿਛਲੇ ਵਾਲੇ ਪਾਸੇ ਜਿਹੜੀ ਉਹ ਕੱਚੀ ਗੜ੍ਹੀ ਹੈ, ਜਿਹਦੇ ਆਪਾਂ ਪਹਿਲਾਂ ਜਿਹੜੇ ਉਹ ਦਰਸ਼ਨ ਕੀਤੇ ਸੀਗੇ। ਉਸ ਗੜ੍ਹੀ ਦੇ ਵਿੱਚ ਹੀ ਬੈਠ ਕੇ ਸ੍ਰੀ Guru Gobind Singh ji ਸਾਰੀ ਚਮਕੌਰ ਸਾਹਿਬ ਦੀ ਜੰਗ ਉਹ ਦੇਖ ਰਹੇ ਸੀਗੇ ਤੇ ਉਹਦੇ ਥੱਲਲੇ ਵਾਲੇ ਪਾਸੇ ਜੰਗ ਹੋਈ ਸੀ ਜਿੱਥੇ ਇਹ ਸਥਾਨ ਬਣਿਆ ਹੋਇਆ ਗੁਰਦੁਆਰਾ ਕਤਲਗੜ੍ਹ ਸਾਹਿਬ। ਇਹ ਸਥਾਨ ਤੇ ਸਾਰੀ ਜੰਗ ਦਾ ਜਿਹੜਾ ਉਹ ਮੈਦਾਨ ਸੀ ਤੇ ਆਪਾਂ ਸਾਰਾ ਇਤਿਹਾਸ ਦੱਸਦੇ ਹਾਂ, ਇਤਿਹਾਸ ਵਾਲਾ ਬੋਰਡ ਜਿਹੜਾ ਲੱਗਿਆ ਹੋਇਆ ਉਹਦੇ ਤੋਂ। ਇਸ ਬੋਰਡ ਦੇ ਉੱਪਰ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਜੀ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸ਼੍ਰੀ ਚਮਕੌਰ ਸਾਹਿਬ। ਇਹ ਸਥਾਨ ਮੈਦਾਨੇ ਜੰਗ ਦੀ ਯਾਦਗਾਰ ਅਤੇ ਸ਼ਹੀਦ ਹੋਏ ਦੋ ਸਾਹਿਬਜ਼ਾਦਿਆਂ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਅਤੇ ਲਗਭਗ ਚਾਲੀ ਸਿੰਘਾਂ ਦਾ ਅੰਗੀਠਾ ਸੰਸਕਾਰ ਸਥਾਨ ਹੈ। ਛੇ ਪੋਹ ਬਿਕਰਮੀ ਸਤਾਰਾਂ ਸੌ ਇਕਾਹਠ ਸਤਾਰਾਂ ਸੌ ਚਾਰ ਈਸਵੀ ਨੂੰ ਸ੍ਰੀ Guru Gobind Singh ji ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਤਿਆਗ ਕੇ ਸਿੰਘਾਂ ਸਮੇਤ ਸੱਤ ਪੋਹ ਨੂੰ ਸ੍ਰੀ ਚਮਕੌਰ ਸਾਹਿਬ ਵਿਖੇ ਪਹੁੰਚੇ। ਅੱਠ ਪੋਹ ਨੂੰ ਮੈਦਾਨੇ ਜੰਗ ਵਿੱਚ ਔਰੰਗਜ਼ੇਬ ਦੀ ਭੇਜੀ ਦਸ ਲੱਖ ਮੁਗਲ ਫੌਜ ਅਤੇ ਬਾਈ ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਨਾਲ ਜੰਗ ਹੋਇਆ। ਗੋਲੀ ਬਰੂਦ ਖਤਮ ਹੋਣ ਤੋਂ ਉਪਰੰਤ ਸਿੰਘ ਆਪਣੀਆਂ ਲਿਸ਼ਕਦੀਆਂ ਤੇਗਾਂ ਲੈ ਕੇ ਕੱਚੀ ਗੜ੍ਹੀ ਤੋਂ ਬਾਹਰ ਆ ਗਏ ਅਤੇ ਵੈਰੀਆਂ ਦੀਆਂ ਫੌਜਾਂ ਉੱਤੇ ਭੁੱਖੇ ਸ਼ੇਰਾਂ ਵਾਂਗ ਪੈ ਕੇ ਆਹੂ ਲਾਹੁੰਦੇ ਰਹੇ। ਦੋ ਵੱਡੇ Sahibjade baba Ajit Singh ji ਅਤੇ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਅਤੇ ਲਗਭਗ ਚਾਲੀ ਸਿੰਘ ਲੱਖਾਂ ਵੈਰੀਆਂ ਨਾਲ ਜੂਝਦੇ ਆਪ ਸ਼ਹਾਦਤ ਪ੍ਰਾਪਤ ਕਰ ਗਏ। ਇੱਥੇ ਸ਼ਹੀਦ ਹੋਏ ਦੋਵੇਂ ਸਾਹਿਬਜ਼ਾਦਿਆਂ, ਤਿੰਨ ਪਿਆਰਿਆਂ ਅਤੇ ਲਗਭਗ ਚਾਲੀ ਸਿੰਘਾਂ ਦੇ ਸ- ਸਰੀਰਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਜੀ ਨੇ ਕੀਤਾ। ਇਸ ਅਸਥਾਨ 'ਤੇ ਹਰ ਸਾਲ ਛੇ, ਸੱਤ ਅਤੇ ਅੱਠ ਪੋਹ ਨੂੰ ਇਸ ਜੰਗ ਵਿੱਚ ਸ਼ਹੀਦ ਹੋਏ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਦੀਵਾਨ ਸਜਦੇ ਹਨ। ਸ਼੍ਰੀ ਚਮਕੌਰ ਸਾਹਿਬ ਦੀ ਰਣਭੂਮੀ ਵਿੱਚ ਸ਼੍ਰੀ Guru Gobind Singh ji ਦੇ ਵੱਡੇ Sahibjade ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਦੇ ਨਾਲ ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਹ ਸਾਰਾ ਇਤਿਹਾਸ ਹੈ ਜੀ ਇਸ ਸਥਾਨ ਦਾ। ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਨੇ ਇਹ ਸਥਾਨ 'ਤੇ ਜਿਹੜੀਆਂ ਉਹ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ ਅਤੇ ਇਸੇ ਸਥਾਨ 'ਤੇ ਬੀਬੀ ਸ਼ਰਨ ਕੌਰ ਜੀ ਨੇ ਉਹਨਾਂ ਦਾ ਜਿਹੜਾ ਉਹ ਉਹਨਾਂ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਸੀ। ਤੇ ਚੱਲਦੇ ਹਾਂ ਅੰਦਰ ਆਪਾਂ ਦਰਬਾਰ ਸਾਹਿਬ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ।
ਸਾਹਮਣੇ ਜਿਹੜੀ ਹੁਣ ਤੁਸੀਂ ਤਸਵੀਰ ਦੇਖ ਰਹੇ ਹੋ ਜੀ, ਇਹ ਤਸਵੀਰ ਹੈ ਗੁਰਦੁਆਰਾ ਕਤਲਗੜ੍ਹ ਸਾਹਿਬ ਦੀ ਪੁਰਾਤਨ ਜਿਹੜੀ ਉਹ ਤਸਵੀਰ ਹੈ ਤੇ ਇਸ ਤਰ੍ਹਾਂ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੁੰਦੀ ਸੀ ਪੁਰਾਤਨ, ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ। ਤੇ ਇੱਥੇ ਤਸਵੀਰ ਦਰਬਾਰ ਸਾਹਿਬ ਦੇ ਵਿੱਚ ਲਗਾਈ ਹੋਈ ਹੈ ਤੇ ਇਹਦੇ ਨਾਲ ਹੀ ਕੁਝ ਇੱਥੇ ਸ਼ਸਤਰ ਵੀ ਜਿਹੜੇ ਸੁਸ਼ੋਭਿਤ ਨੇ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਸਾਹਿਬ ਦੇ ਤੇ ਕਟਾਰ ਦੇ। ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ, ਦਰਸ਼ਨ ਤੁਸੀਂ ਕਰ ਸਕਦੇ ਹੋ। ਤੇ ਇਹਦੇ ਥੱਲਲੇ ਵਾਲੇ ਪਾਸੇ ਜਿਹੜੀ ਇੱਕ ਉਹ ਤਸਵੀਰ ਹੈ ਤੇ ਇਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ। ਪੁਰਾਤਨ ਤਸਵੀਰ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਦੀ ਤੇ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਦੀ ਪੁਰਾਤਨ ਦਿੱਖ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਹੁੰਦੇ ਸੀਗੇ ਪਹਿਲਾਂ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ, ਜਿਹੜੀ ਚਮਕੌਰ ਦੀ ਗੜ੍ਹੀ ਹੁੰਦੀ ਸੀ, ਇਹ ਪੁਰਾਤਨ ਹੈ ਜਿਹੜੀ, ਦਰਸ਼ਨ ਤੁਸੀਂ ਜਿਹੜੇ ਉਹ ਕਰ ਸਕਦੇ ਹੋ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਦੇ, ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਅਤੇ ਗੁਰਦੁਆਰਾ ਕਤਲਗੜ੍ਹ ਸਾਹਿਬ ਅਤੇ ਸਾਰਾ ਸ਼੍ਰੀ ਚਮਕੌਰ ਸਾਹਿਬ ਦਾ ਇਤਿਹਾਸ ਦੱਸਿਆ ਵੀ ਕਿਸ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ ਜੰਗ ਹੋਈ, ਕਿਸ ਤਰ੍ਹਾਂ ਵੱਡੇ Sahibjade baba Ajit Singh ji ਅਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ ਜਿਹੜੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਸੰਬੰਧਿਤ ਨੇ, ਉਹ ਸਾਰੇ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ। ਸੋ ਇਹ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।